ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਗਏ ਪਿੰਡ। ਮੈਂ ਜਾ ਕੇ ਆ ਕੇ ਪਿੰਡ ਤੇ ਬਣਾਈਆਂ ਰੋਟੀਆਂ ਤੇ ਕਾਫੀ ਟਾਈਮ ਬਾਅਦ ਬਣਾਈਆਂ ਸੀਗੀਆਂ, ਹਨਾ। ਸਰਦੀਆਂ ਵਿੱਚ ਤਾਂ ਬਣਾਉਂਦੇ ਰਹਿੰਦੇ ਹਾਂ, ਪਰ ਗਰਮੀਆਂ ਦੇ ਵਿੱਚ ਕਾਫੀ ਟਾਈਮ ਬਾਅਦ ਬਣਾਈਆਂ ਸੀਗੀਆਂ। ਤੇ ਸਬਜ਼ੀ ਕੋਈ ਹੈ ਨਹੀਂ ਸੀ, ਅਸੀਂ ਸੋਚਿਆ ਚਲੋ ਪਰੌਂਠੇ ਬਣਾ ਲੈਣੇ ਆ ਇੱਦਾਂ ਹੀ ਬਸ ਉੱਪਰ ਘਿਓ ਲਾ ਕੇ। ਬਹੁਤ ਟੇਸਟੀ ਲੱਗੇ ਚਾਹ ਦੇ ਨਾਲ, ਹਨਾ। ਬੜਾ ਵਧੀਆ ਲੱਗਿਆ ਖੁੱਲ੍ਹੇ ਜਿਹੇ ਦੇ ਵਿੱਚ ਬਹਿ ਕੇ ਚੁੱਲ੍ਹੇ ਉੱਪਰ ਰੋਟੀ ਬਣਾਉਣੀ। ਤੇ ਗਰਮੀ ਵੀ ਲੱਗ ਰਹੀ ਸੀ, ਪਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਐਕਸਪੀਰੀਅੰਸ ਕਰਕੇ ਦੇਖਦੇ ਹਾਂ ਨਾ। ਬਹੁਤ ਧੂੰਆਂ ਜਿਹਾ ਵੀ ਲੱਗ ਰਿਹਾ ਸੀਗਾ। ਤੇ ਉਸ ਤੋਂ ਬਾਅਦ ਫਿਰ ਮੈਂ ਤੋੜੇ ਅਮਰੂਦ। ਅਮਰੂਦਾਂ ਨੂੰ ਦੇਖ ਕੇ ਤਾਂ ਮੈਨੂੰ ਪਤਾ ਨਹੀਂ ਕੀ ਹੋ ਜਾਂਦਾ, ਜਿੱਤੇ ਅਮਰੂਦ ਦੇਖ ਲਾ ਨਾ ਕਿਤੇ ਲੱਗੇ ਹੋਏ ਤਾਂ ਬਸ ਐਂ ਹੁੰਦਾ ਪਤਾ ਨਹੀਂ ਕੀ ਹੋ ਜਾਂਦਾ ਵੀ ਤੋੜ ਲਓ ਬਸ, ਪੈ ਜਾਓ ਟੁੱਟ ਕੇ। ਤੇ ਲੱਭ ਤਾਂ ਰਹੀ ਸੀ, ਅਮਰੂਦ ਕਾਫੀ ਲੱਗੇ ਹੋਏ ਸੀਗੇ, ਪਰ ਭਰਿੰਡਾਂ ਵੀ ਸੀਗੀਆਂ ਤੇ ਇੱਕ ਭਰਿੰਡ ਤਾਂ ਮੇਰੇ ਪਿੱਛੇ ਪੈਣ ਲੱਗੀ ਸੀ ਬਸ। ਫਿਰ ਮੈਂ ਸੋਚਿਆ ਛੱਡ ਯਾਰ, ਤੇ ਫਿਰ ਕਿਹਾ ਚੱਲ ਨਹੀਂ ਨਹੀਂ, ਦੇਖਦੇ ਹਾਂ, ਆਰਾਮ ਹੌਲੀ ਹੌਲੀ ਤੋੜਦੇ ਹਾਂ। ਮੈਂ ਸੋਚਿਆ ਮੈਂ ਚੱਲ ਉੱਪਰ ਚੜ੍ਹਦੀ ਹਾਂ ਮੈਂ ਕੋਈ ਦੇਖ ਕੇ, ਹੈ ਨਾ। ਤੇ ਪਰ ਭਰਿੰਡਾਂ ਵੀ ਸੀ, ਡਰ ਲੱਗਦਾ ਸੀਗਾ, ਪਰ ਕਾਮਯਾਬ ਨਹੀਂ ਹੋਈ, ਭਰਿੰਡ ਤੋਂ ਬਚ ਗਈ। ਤੇ ਇੱਕ ਅਮਰੂਦ ਉੱਧਰ ਗਿਰ ਗਿਆ ਸ਼ੈੱਡ ਦੇ ਉੱਪਰ। ਫਿਰ ਮੈਨੇ ਸੋਚਿਆ ਛੱਡ ਯਾਰ, ਨਹੀਂ ਚੱਕਦੇ ਹੈਗੇ ਉੱਧਰੋਂ, ਹੋਰ ਹੀ ਤੋੜ ਲੈਂਦੇ ਹਾਂ। ਪਰ ਬੜੀ ਮੁਸ਼ਕਲ ਨਾਲ ਦੋ ਚਾਰ ਅਮਰੂਦ ਮਿਲੇ, ਮਿਹਨਤ ਵੀ ਕੀਤੀ। ਫਿਰ ਤਾਇਆ ਜੀ ਨਾਲ ਮੈਂ ਜਾ ਕੇ ਮੱਝਾਂ ਚੋਈਆਂ ਤੇ ਤਾਇਆ ਜੀ ਕਹਿੰਦੇ ਅੱਜ ਬੇਟਾ ਆਪਾਂ ਮੱਝ ਚੋਂਦੇ ਹਾਂ, ਤੁਸੀਂ ਦੁੱਧ ਕੱਢਿਓ। ਤੇ ਮੈਂ ਚਲੋ ਕਾਫੀ ਟਾਈਮ ਬਾਅਦ ਮਤਲਬ ਦੁੱਧ ਕੱਢਿਆ ਮੱਝ ਦਾ, ਹਨਾ। ਪਰ ਮੱਝ ਟੱਪ ਗਈ ਫਿਰ ਉਹਨਾਂ ਦੀ ਸਾਰਿਆਂ ਦੀ। ਇਹ ਦੇਖੋ ਕਿੰਨਾ ਸੋਹਣਾ ਕੱਟਾ, ਹਨਾ, ਮੈਨੂੰ ਬਹੁਤ ਬੜਾ ਵਧੀਆ ਲੱਗਿਆ, ਛੋਟੇ ਛੋਟੇ ਜੇ ਨੰਨੇ ਮੁੰਨੇ ਜੇ, ਪਿਆਰਾ। ਹੈਲੋ, ਕੀ ਹਾਲ ਚਾਲ ਹੈ ਭਾਈ? ਹੈਲੋ।